ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ Pride Punjab TV। ਇੱਕ ਵਾਰ ਫਿਰ ਜੁੜ ਚੁੱਕੇ ਹਾਂ ਇੱਕ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰਧਾਨ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ। ਉਹਨਾਂ ਦੇ ਨਾਲ ਅਸੀਂ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ ਕਿ ਪਿਛਲੇ ਦਿਨੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੱਡੀ ਕਾਨਫਰੰਸ ਹੋਈ, ਜਿਹਦੇ ਵਿੱਚ ਕੁਝ ਮਤੇ ਪਾਸ ਕੀਤੇ ਗਏ ਨੇ ਬਾਦਲ ਦਲ ਨੂੰ ਲੈ ਕੇ, ਅਕਾਲੀ ਦਲ ਬਾਦਲ ਨੂੰ ਲੈ ਕੇ। ਸੋ ਆਪਾਂ ਉਹਨਾਂ ਮਤਿਆਂ ਬਾਰੇ ਗੱਲ ਕਰਾਂਗੇ, ਕਿਹੜੇ-ਕਿਹੜੇ ਮਤੇ ਨੇ ਤੇ ਕੀ-ਕੀ ਉਸ ਕਾਨਫਰੰਸ ਦੇ ਵਿੱਚ ਜਿਹੜਾ ਹੈਗਾ ਉਹ ਪਾਸ ਕੀਤਾ ਗਿਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਬਾਦਲਾਂ ਖਿਲਾਫ ਯੂਕੇ ਦੀ ਸੰਗਤ ਕਹਿ ਲਈਏ ਜਾਂ ਕਮੇਟੀਆਂ ਕਹਿ ਲਈਏ, ਸਖਤ ਸਟੈਂਡ ਲਿਆ ਹੈ ਤੇ ਮੈਂ ਜਾਣਨਾ ਚਾਹਾਂਗਾ ਕਿਹੜੇ ਮਤੇ ਨੇ, ਉਹ ਕੀ ਕੀ ਕੀਤਾ ਗਿਆ ਉਸ ਦਿਨ ਕਾਨਫਰੰਸ ਦੇ ਵਿੱਚ ਬਾਦਲ ਦਲ ਨੂੰ ਲੈ ਕੇ।
ਬਿਲਕੁਲ ਜੀ ਭਾਈ ਸਾਹਿਬ ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਤੇ ਤੁਹਾਡੀ ਟੀਮ ਦਾ, ਜਿਹੜੇ ਹਰੇਕ ਹਫ਼ਤੇ ਬਾਅਦ ਕਹਿ ਸਕਦੇ ਹੋ ਤੁਸੀਂ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਹੋ ਤੇ ਜਿਹੜੀਆਂ ਜ਼ਰੂਰੀ ਚੀਜ਼ਾਂ ਵਾ ਸੰਗਤਾਂ ਤੱਕ ਜਾਣਕਾਰੀ ਤੁਸੀਂ ਵੀ ਆਪਦੇ ਮੀਡੀਅਮ ਰਾਹੀਂ ਸੰਗਤਾਂ ਤੱਕ ਪਹੁੰਚਾਉਂਦੇ ਹੋ। ਜਿਹੜੀਆਂ ਕਈ ਵਾਰੀ ਡਿਫੀਕਲਟ ਵੀ ਹੁੰਦੀਆਂ ਗੱਲਾਂ ਬਾਤਾਂ, ਉਹ ਤੁਸੀਂ ਫੇਰ ਵੀ ਨਾ ਪਰਵਾਹ ਕਰਦੇ ਹੋਏ, ਬੜਾ ਕਈ ਵਾਰੀ ਇਹਨਾਂ ਚੀਜ਼ਾਂ 'ਚ ਰਿਸਕ ਹੁੰਦਾ। ਸੋ ਮਹਾਰਾਜ ਤੁਹਾਡੇ ਸਿਰ 'ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ ਤੇ ਇੱਦਾਂ ਹੀ ਮਹਾਰਾਜ ਸੇਵਾ ਲੈਂਦੇ ਰਹਿਣ।
ਧੰਨਵਾਦ ਜੀ।
ਸੋ ਹਾਂਜੀ, ਸੋ ਤੁਹਾਨੂੰ ਪਤਾ ਹੈ ਭਾਈ ਸਾਹਿਬ, 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਮਤੇ ਪਾਸ ਕੀਤੇ ਗਏ ਸੀਗੇ ਜਥੇਦਾਰ ਸਾਹਿਬਾਂ ਵੱਲੋਂ, ਸਿੰਘ ਸਾਹਿਬਾਂ ਵੱਲੋਂ, ਤੇ ਉਹ ਸੰਗਤਾਂ ਬੜੀਆਂ ਆਸਾਂ ਲਾਈ ਬੈਠੀਆਂ ਸੀਗੀਆਂ ਵੀ ਬੜੇ ਸਾਲਾਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਸਿੰਘ ਸਾਹਿਬਾਂ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਜਿਹੜੀ ਹੈ ਕਹਿ ਲਓ ਜਿਹੜੀ ਰਿਸਪੈਕਟ ਆ ਉਹਨੂੰ ਬਰਕਰਾਰ ਕੀਤਾ ਜਾਵੇ।
ਜੀ
ਮੁੜ ਕੇ ਜਿੱਦਾਂ ਆਪਾਂ ਇਤਿਹਾਸ 'ਚ ਸੁਣਦੇ ਹਾਂ ਵੀ ਜਿੱਦਾਂ ਅਕਾਲ ਤਖਤ ਸਾਹਿਬ ਜੀ ਦਾ ਸਟੈਂਡ ਸੀਗਾ ਉਵੇਂ ਵੀ ਆ ਰਿਹਾ, ਮੁੜ ਕੇ ਉੱਭਰ ਕੇ ਆ ਰਿਹਾ।
ਜੀ
ਤੇ ਇੱਕ ਬੜੀ ਨਮੋਸ਼ੀ ਜੀ ਫੇਸ ਕੀਤੀ ਮੈਂ ਕਹਿੰਦਾ ਸੰਗਤਾਂ ਨੇ ਕਿ ਜਦੋਂ ਦੇਖਿਆ ਕਿ ਜਿਹੜੇ ਉਹ ਮਤੇ ਪਾਸ ਕੀਤੇ ਗਏ ਸੀਗੇ, ਇਹਨਾਂ ਨੇ ਬਾਦਲ ਪਰਿਵਾਰ ਨੇ, ਇਹਨਾਂ ਦੇ ਨੇੜ ਦੇ ਕਹਿ ਸਕਦੇ ਹੋ ਵਿਅਕਤੀਆਂ ਨੇ ਕੋਸ਼ਿਸ਼ ਕੀਤੀ ਕਿ ਉਹ ਚੀਜ਼ਾਂ ਜਿਵੇਂ ਕਿ ਅਸਤੀਫਿਆਂ ਦੀ ਗੱਲ ਕਰ ਲਈਏ, ਉਹ ਨਹੀਂ ਆਏ। ਜਿਹੜਾ ਇੱਕ ਸੀਗਾ ਵੀ 7 ਮੈਂਬਰੀ ਕਮੇਟੀ ਜਿਹੜੀ ਆ ਉਹ ਲਾਗੂ ਹੋਵੇ, ਤੇ ਜਿਹੜਾ ਉਹ ਫਕਰੇ ਕੌਮ ਦੀ ਜਿਹੜੀ ਗੱਲ ਸੀਗੀ ਵੀ ਉਹ ਵਾਪਸ ਦਿੱਤਾ ਜਾਵੇ, ਉਹ ਨਹੀਂ ਕੁਛ ਵੀ। ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੋ ਵੀ ਹੈ ਵੀ ਇਹ ਇੱਦਾਂ ਜਿਹੀ ਹੋ ਜਾਵੇ ਵੀ ਡਰਾਮਾ ਜਿਹਾ ਹੀ ਸੀ। ਫਿਰ ਇੱਕ ਪੁਆਇੰਟ 'ਤੇ ਤਾਂ ਸੁਖਬੀਰ ਬਾਦਲ ਨੇ ਇਹ ਵੀ ਕਹਿਤਾ ਸੀ ਇਹ ਅਸੀਂ ਤਾਂ ਵੈਸੇ ਹੀ ਕਹਿਤਾ ਸੀ, ਅਸੀਂ ਮੰਨ ਗਏ, ਪਰ ਅਸੀਂ ਮੰਨੇ ਨਹੀਂ ਗੇ, ਅਸੀਂ ਕੋਈ ਦੋਸ਼ੀ ਨਹੀਂ ਗੇ, ਅਸੀਂ ਤਾਂ ਉੱਦਾਂ ਹੀ ਕਹਿਤਾ ਸੀਗਾ, ਅਸੀਂ ਵੀ ਆਰਗਿਊ ਨਹੀਂ ਸੀ ਕਰਨੇ, ਐਂ ਜੇ ਬਣਾਤਾ ਵੀ ਡਰਾਮਾ ਜਿਹਾ ਨਹੀਂ ਹੁੰਦਾ।
ਹੂੰ ਜੀ ਬਿਲਕੁਲ। ਜੀ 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 ਹਾਂ।
ਸੋ ਜੇ ਮੈਂ ਤੁਹਾਨੂੰ ਦੱਸਾਂ ਭਾਈ ਸਾਹਿਬ ਜੀ, ਸੋ ਪਿਛਲੇ ਐਤਵਾਰ ਸੰਡੇ 19 ਜਨਵਰੀ 2025 ਨੂੰ 3 ਵਜੇ ਦਾ ਟਾਈਮ ਸੀਗਾ ਤੇ ਉੱਥੇ ਕਾਫੀ ਗੁਰਦੁਆਰਾ ਸਾਹਿਬ ਯੂਕੇ ਦੇ ਤੇ ਜਥੇਬੰਦੀਆਂ ਸਾਰੀਆਂ ਹੀ, ਤੁਸੀਂ ਕਹਿ ਸਕਦੇ ਹੋ ਜਥੇਬੰਦੀਆਂ ਜਿਹੜੀਆਂ ਇਹ ਪੰਥਕ ਜਥੇਬੰਦੀਆਂ ਹਨ, ਉਹ ਹਾਜ਼ਰ ਹੋਈਆਂ ਗੁਰੂ ਨਾਨਕ ਗੁਰਦੁਆਰਾ ਸਮੈਦਿਕ। ਉੱਥੇ ਪੰਥਕ ਇਕੱਠ ਕਹਿ ਲਓ, ਕਾਨਫਰੰਸ ਕੀਤੀ ਗਈ ਇਹਨਾਂ ਵਿਸ਼ਿਆਂ ਤੇ, ਇਹਨਾਂ ਚਿੰਤਾ ਨੂੰ ਜਿੱਦਾਂ ਜ਼ਾਹਰ ਕੀਤਾ ਸਾਰਿਆਂ ਨੇ ਤੇ ਇੱਥੇ ਮਤੇ ਕੁਛ ਪਾਸ ਕੀਤੇ ਗਏ ਤੇ ਉਹ ਅਕਾਲ ਤਖਤ ਸਾਹਿਬ ਨੂੰ ਵੀ ਲਿਖਿਆ ਗਿਆ ਤੇ ਪ੍ਰੈਸ 'ਚ ਵੀ ਤੁਸੀਂ ਦੇਖਿਆ ਹੋਵੇਗਾ, ਪੰਜਾਬ ਪ੍ਰੈਸ ਵੀ, ਇੰਡੀਅਨ ਪ੍ਰੈਸ 'ਚ ਵੀ ਉਹ ਮਤੇ ਸਾਰੇ ਛਾਪੇ ਗਏ ਜਾਂ ਤੁਸੀਂ ਹੋਰ ਮੀਡੀਆ ਤੇ ਵੀ ਅਦਾਰਿਆਂ ਤੇ ਵੀ ਦੇਖੇ ਹੋਊਗੇ।
ਜੀ।
ਉਹ ਸੋ ਇੱਦਾਂ ਸੀਗਾ ਕਿ ਜੇ ਮੈਂ ਸ਼ਾਰਟ 'ਚ ਦੱਸ ਦੇਵਾਂ ਕਿ ਵੀ ਸੰਗਤਾਂ ਤੇ ਸੰਸਥਾਵਾਂ, ਗੁਰਦੁਆਰਾ ਸਾਹਿਬ ਬੜੇ ਦੁਖੀ ਹਨ ਕਿ ਜਿਹੜੇ ਵੀ ਉੱਦਣ 2 ਦਸੰਬਰ ਨੂੰ ਜਿਹੜੇ ਮਤੇ ਪਾਸ ਕੀਤੇ ਗਏ ਸੀਗੇ ਅਕਾਲ ਤਖਤ ਸਾਹਿਬ ਵੱਲੋਂ, ਇਹਨਾਂ ਵਿਅਕਤੀਆਂ ਨੇ ਜਾਣ ਬੁੱਝ ਕੇ ਉਹਨਾਂ ਨੂੰ ਜਿੱਦਾਂ ਕਹਿ ਲਓ ਥੱਲੇ ਨੀਚਾ ਦਿਖਾਇਆ ਜਾਂ ਅਕਾਲ ਤਖਤ ਸਾਹਿਬ ਦੀ ਜਿਹੜਾ ਮਾਣ ਸੀਗਾ ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾਂ ਡਿਸਰਿਸਪੈਕਟ ਕੀਤੀ ਤੁਸੀਂ ਕਹਿ ਸਕਦੇ ਹੋ।
ਜੀ।
ਸੋ ਉਦੋਂ ਬਾਅਦ ਇਹ ਬੇਨਤੀ ਕੀਤੀ ਗਈ ਜਥੇਦਾਰ ਸਾਹਿਬਾਂ ਨੂੰ ਵੀ ਜਿਹੜੇ 2 ਤਰੀਕ ਨੂੰ, ਜਿਹੜੇ 2 ਦਸੰਬਰ ਨੂੰ ਜਿਹੜੇ ਮਤੇ ਪਾਸ ਕੀਤੇ ਗਏ ਸੀਗੇ 2024 ਚ, ਉਹਨਾਂ ਨੂੰ ਜਿਹੜੀ ਇਹ ਲੀਡਰਸ਼ਿਪ ਆ ਉਹ ਡਿਸਰਿਗਾਰਡ ਕਰ ਰਹੀ ਆ, ਰਿਜੈਕਟ ਕਰ ਰਹੀ ਹੈ। ਸੋ ਇਸ ਰਿਜੈਕਸ਼ਨ ਨੇ ਵੀ ਬਹੁਤ ਦੁੱਖ ਪਹੁੰਚਾਇਆ ਸਿੱਖ ਕਮਿਊਨਿਟੀ ਨੂੰ। ਸੋ ਜਿਹੜੇ ਕਿ ਉਸ ਇਕੱਠ ਨੇ, ਜਿਹੜੇ ਪਿਛਲੇ ਐਤਵਾਰ ਦੇ ਇਕੱਠ ਨੇ ਇਹ ਮਤੇ ਪਾਸ ਕੀਤੇ ਕਿ ਆਪਾਂ ਬੇਨਤੀ ਕਰਦੇ ਹਾਂ ਜਥੇਦਾਰ ਸਾਹਿਬ ਹੁਣਾਂ ਨੂੰ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੁਣਾਂ ਨੂੰ, ਕਿ ਜਿਹੜੇ ਵੀ ਉੱਦਣ ਮਤੇ ਪਾਸ ਕੀਤੇ ਗਏ ਸੀ ਉਹਨਾਂ ਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ ਤੇ ਵੀ ਜਿਹੜੀ ਸਿੱਖ ਕਮਿਊਨਿਟੀ ਆ ਇੰਗਲੈਂਡ ਦੀ, ਸਾਰੇ ਗੁਰਦੁਆਰਾ ਸਾਹਿਬ, ਸਾਰੀਆਂ ਸੰਸਥਾਵਾਂ ਤੁਹਾਡੇ ਨਾਲ ਖੜੀਆਂ ਤੇ ਡਟ ਕੇ ਤੁਹਾਡਾ ਸਾਥ ਦੇ ਰਹੀਆਂ।
ਹੂੰ। ਜੀ। ਜੀ। ਜੀ।
ਵੀ ਇਹ ਇੱਦਾਂ ਨਹੀਂ ਸੋਚਣਾ ਚਾਹੀਦਾ ਵੀ ਖਣੀ ਵੀ ਨਾਲ ਨਹੀਂ ਗਏ, ਅਸੀਂ ਸਾਰੇ ਨਾਲ ਆ, ਵੀ ਤੁਸੀਂ ਆਪਦਾ ਐਕਸ਼ਨ ਕਰੋ।
ਜੀ।
ਤੇ ਉਦੋਂ ਬਾਅਦ ਇਹ ਕਿਹਾ ਗਿਆ ਕਿ ਸੁਖਬੀਰ ਬਾਦਲ ਤੇ ਜਿਹੜੇ ਉਹਨਾਂ ਦੇ ਨਾਲ ਦੇ ਹਨ, ਉਹ ਜਿਹੜੇ ਕੰਪਲਾਈ ਨਹੀਂ ਕਰ ਰਹੇ ਜਿਹੜੇ ਡਾਇਰੈਕਟਿਵ ਜਾਂ ਮਤੇ ਜਿਹੜੇ ਪਾਸ ਕੀਤੇ ਗਏ ਸੀਗੇ, ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇ।
ਜੀ। ਜੀ।
ਤੇ ਸੋ ਇੱਦਾਂ ਦੇ ਹਾਂਜੀ ਮਤੇ ਸੀਗੇ। ਤੇ ਇਹ ਵੀ ਸੀਗਾ ਇੱਕ ਮਤਾ ਕਿ ਜਿਹੜੇ akali ਦਲ ਨੂੰ ਵੀ ਜਿਹੜੇ ਰੀਆਰਗੇਨਾਈਜੇਸ਼ਨ ਛੇਤੀ ਤੋਂ ਛੇਤੀ ਕੀਤੀ ਜਾਵੇ ਤਾਂ ਕਿ ਉਹ ਪੰਥਕ ਜਿਹੜੇ ਪ੍ਰਿੰਸੀਪਲਸ ਆ, ਜਿਹੜੀ ਆਪਣੀਆਂ ਪਰੰਪਰਾਵਾਂ, ਮਰਿਆਦਾ, ਉਹਨੂੰ ਜਿੱਦਾਂ ਧਿਆਨ 'ਚ ਰੱਖ ਕੇ ਉਹ ਪਾਰਟੀ ਅੱਗੇ ਵੱਧ ਸਕੇ।
ਜੀ। ਜੀ। ਜੀ।
ਤੇ ਸੋ ਇਹ ਬਹੁਤ ਜ਼ਰੂਰੀ ਆ ਕਿ ਆਪਾਂ ਅੱਗੇ ਵੀ ਇਹ ਗੱਲ ਕੀਤੀ ਆ ਕਿ akali ਦਲ ਵੀ, SGPC ਵੀ, ਈਵਨ ਆਪਣੇ ਤਖਤ ਸਾਹਿਬ ਵੀ, ਇਹ ਸਾਰੇ ਸਿੱਖਾਂ ਦੇ ਹੀ ਹਨ। ਇਹਨਾਂ ਨੂੰ ਜੇ ਆਪਾਂ ਸਹੀ ਤਰੀਕੇ ਨਾਲ ਇਹਨਾਂ ਨੂੰ ਸਾਂਭ ਸੰਭਾਲ ਕਰਾਂਗੇ ਤਾਂ ਇਹ ਆਪਣਾ ਜਿਹੜਾ ਫਿਊਚਰ ਆ ਇਹ ਬ੍ਰਾਈਟ ਹੋ ਸਕਦਾ। ਨਹੀਂ ਤਾਂ ਇਹਨਾਂ ਨੇ ਤਾਂ ਜੇ ਆਪਾਂ ਇਹਨਾਂ ਵੱਲ ਦੇਖੀਏ, ਬਾਦਲਾਂ ਵੱਲ, ਤੇ ਇਹਨਾਂ ਦੇ ਜਿਹੜੇ ਐਸੋਸੀਏਟਸ ਆ ਇਹਨਾਂ ਨੇ ਹੋਰ ਵੀ ਗਾਂਹ ਨੁਕਸਾਨ ਕਰ ਦੇਣਾ ਜੀ।
ਜੀ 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 ਜੀ। ਅੱਛਾ ਭਾਈ ਸਾਹਿਬ, ਜੇ ਮੈਂ ਗਲਤ ਨਾ ਹੋਵਾਂ ਤੇ ਇੱਕ ਇਹ ਵੀ ਜਿਹੜੀ ਉਸ ਦਿਨ ਐਲਾਨ ਹੋਇਆ ਕਿ ਯੂਕੇ ਦੇ ਵਿੱਚ ਬਾਦਲ ਦਲੀਆਂ ਨੂੰ ਸਟੇਜਾਂ ਤੋਂ ਬੋਲਣ ਦਾ ਹੱਕ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾਏਗਾ ਅੱਜ ਤੋਂ ਬਾਅਦ, ਮਤਲਬ ਉਹਨਾਂ ਦਾ ਬਾਈਕਾਟ ਕੀਤਾ ਜਾਂਦਾ।
ਬਿਲਕੁਲ ਜੀ, ਇੱਕ ਕਿਸਮ ਦਾ ਤੁਸੀਂ ਬੋਈਕਾਟ ਸਮਝ ਸਕਦੇ ਹੋ ਭਾਈ ਸਾਹਿਬ ਜੀ।
ਬਾਈਕਾਟ ਜੀ।
ਸੋ ਮਤਲਬ ਇਹ ਆ ਕਿ ਆਪਾਂ ਨੂੰ ਇਹਨਾਂ ਨਾਲ ਕੋਈ ਲਿੰਕ ਨਹੀਂ ਰੱਖਣਾ ਚਾਹੀਦਾ ਕਿ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਆ ਜਦੋਂ ਉਦੋਂ ਇਹ ਚੀਜ਼ਾਂ ਮੰਨੀਆਂ ਗਈਆਂ ਕਹਿ ਲਓ, ਜਾਂ ਜਦੋਂ ਇਹਨਾਂ ਨੇ ਗਲਤੀਆਂ ਕੀਤੀਆਂ, ਜੇ ਆਪਾਂ ਪਿੱਛੇ ਵੀ ਕਰੀਏ ਬੇਅਦਬੀ ਦੇ ਮਸਲੇ ਹੋ ਗਏ, ਜਿਹੜੇ ਆਹ ਸੀਨੀਅਰ ਪੁਲਿਸ ਅਫੀਸ਼ਲਾਂ ਨੂੰ ਇਹਨਾਂ ਨੇ ਦੇਖੋ ਪ੍ਰਮੋਸ਼ਨਾਂ ਦਿੱਤੀਆਂ।
ਜੀ। ਹੂੰ। ਜੀ। ਹੂੰ।
ਜੇ ਆਪਾਂ ਸੈਣੀ ਦੀ ਗੱਲ ਕਰੀਏ, ਈਵਨ KPS Gill ਨਾਲ ਵੀ ਇਹਨਾਂ ਦੇ ਕਾਫੀ ਗੂੜ੍ਹੇ ਸੰਬੰਧ ਹੁੰਦੇ ਸੀਗੇ। ਹੋਰ ਵੀ ਬਹੁਤ ਪੁਲਿਸ ਅਫਸਰ ਆ ਜਿਹੜੇ ਸੀਨੀਅਰ ਰੈਂਕ ਦੇ ਜਾਂ ਈਵਨ ਛੋਟੇ ਰੈਂਕਾਂ ਦੇ ਜਿਨ੍ਹਾਂ ਦੇ ਇਹਨਾਂ ਨੇ ਕੰਮ ਕਰਾਏ, ਸਿੱਖਾਂ ਦੇ ਜਿਨ੍ਹਾਂ ਨੂੰ ਆਪਾਂ ਕਾਤਲ ਕਹਿ ਸਕਦੇ ਹਾਂ ਹਨਾ, ਉਹਨਾਂ ਨੂੰ ਇਹਨਾਂ ਨੇ ਕਹਿ ਸਕਦੇ ਆ ਬੜਾਵਾ ਦਿੱਤਾ, ਰਾਦਰ ਦੈਨ ਇਹਨੂੰ ਚੀਜ਼ ਨੂੰ ਜਾਣੀ ਵੀ ਸਿੱਖਾਂ ਦੀ ਸੇਫਟੀ ਦੀ ਦੇਖਣ ਦੀ ਬਜਾਏ ਇਹਨਾਂ ਨੇ ਤੁਸੀਂ ਕਹਿ ਸਕਦੇ ਆ ਕਾਤਲਾਂ ਦਾ ਪੱਖ ਦੇਖਿਆ ਜਾਂ ਇਹਨਾਂ ਨੇ ਉਹ ਐਕਸ਼ਨ ਕਰਵਾਏ।
ਹੂੰ ਹੂੰ।
ਸੋ ਜਿਹੜੀਆਂ ਗੋਲੀਆਂ ਵੀ ਚੱਲੀਆਂ ਜਦੋਂ ਬੇਅਦਬੀ ਦੇ ਪ੍ਰੋਟੈਸਟ ਚੱਲ ਰਹੀਆਂ ਸੀਗੀਆਂ, ਧਰਨੇ ਲੱਗੇ ਸੀਗੇ, ਉਦੋਂ ਵੀ ਇਹਨਾਂ ਨੇ ਦੇਖੋ ਇਹਨਾਂ ਦਾ ਰੋਲ ਸੀਗਾ।
ਹੂੰ।
ਸੋ ਇਹ ਚੀਜ਼ਾਂ ਵਾ ਕਿ ਇਹਨਾਂ ਨੇ ਇੰਨਾ ਕੁਛ ਕਰਤਾ, ਹੁਣ ਤਾਂ ਮੰਨ ਵੀ ਗਏ ਸੀਗੇ।
ਬਿਲਕੁਲ। ਜੀ।
ਸੋ ਮਤਲਬ ਇਹ ਆ ਕਿ ਇੰਨਾ ਕੁਛ ਕਰਨ ਤੋਂ ਬਾਅਦ ਹਜੇ ਵੀ ਇਹ ਸੋਚਦੇ ਆ ਕਿ ਖਣੀ ਅਸੀਂ ਪੋਲੀਟਿਕਸ 'ਚ ਆ ਜਾਂਗੇ, ਇਹਨਾਂ ਨੇ ਹੋਰ ਆਪਣਾ ਗਾਂਹ ਕਹਾਣੀ ਕਰਨਾ। ਸੋ ਇਹ ਹਾਂਜੀ ਉੱਦਣ ਗੱਲ ਜ਼ਰੂਰ ਹੋਈ ਸੀਗੀ ਕਿ ਜੇ ਕੋਈ ਆਉਂਦਾ ਯੂਕੇ ਦੇ ਵਿੱਚ ਇਹਨਾਂ ਦਾ ਕੋਈ ਬੰਦਾ ਜਾਂ ਕੋਈ ਇਹਨਾਂ ਦਾ ਲੀਡਰ ਆਉਂਦਾ, ਤਾਂ ਆਪਾਂ ਨੂੰ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਨਾ ਆਪਾਂ ਨੂੰ ਇਹਨਾਂ ਨੂੰ ਸਟੇਜਾਂ 'ਤੇ ਬੁਲਾਉਣਾ ਚਾਹੀਦਾ, ਨਾ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ।
ਜੀ। ਜੀ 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 ਜੀ। ਭਾਈ ਸਾਹਿਬ, ਬਹੁਤ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਉਹ ਸਾਰੀ ਕਾਨਫਰੰਸ ਦਾ ਜਿਹੜਾ ਵੇਰਵਾ ਹੈਗਾ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਕਿ ਯੂਕੇ ਦੀ ਸੰਗਤ, ਯੂਕੇ ਦੀਆਂ ਗੁਰਦੁਆਰਾ ਕਮੇਟੀਆਂ, ਜਥੇਬੰਦੀਆਂ ਬਾਦਲ ਦਲ ਦਾ ਜਿਹੜਾ ਬਾਈਕਾਟ ਕਰਦੀਆਂ ਤੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੀਆਂ ਵੀ ਭਾਈ ਤੁਸੀਂ ਜਿਹੜੇ ਇਹ ਮਤੇ ਜਿਹੜੇ ਉਸ ਦਿਨ ਬਣਾਏ ਗਏ ਸੀ, ਦੱਸੇ ਗਏ ਸੀ, ਉਹਨਾਂ ਨੂੰ ਲਾਗੂ ਕਰਵਾਇਆ ਜਾਵੇ, ਯਾਨੀ ਕਿ ਅਸਤੀਫੇ ਵੀ ਹੋਣ, ਜਿਹੜੀ ਅਕਾਲੀ ਦਲ ਹੈਗਾ ਉਹਨੂੰ ਦੁਬਾਰਾ ਬਣਾਇਆ ਜਾਵੇ, ਨਵੇਂ ਮੈਂਬਰ ਹੋਣ, ਵਧੀਆ ਪੰਥਕ ਮੈਂਬਰ ਹੋਣ, ਸੋ ਇਹ ਭ੍ਰਿਸ਼ਟ ਲੋਕ ਜਿਹੜੇ ਹੈਗੇ ਆ ਉਹ ਅਕਾਲੀ ਦਲ ਛੱਡਣ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈਗਾ। ਸੋ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।